ਕੱਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆ। ਬਾਈ ਜੀ ਨਾਲ ਵੇਖੋ ਅੱਜ ਵੀ ਚਾਰ ਪੰਜ ਲੈ ਪਸ਼ੂ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਹੋਰ ਬਾਈ ਜੀ ਕਿੱਦਾਂ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ। ਕਿਵੇਂ ਰਿਹਾ ਫਿਰ ਕੰਮ ਚੱਲੀ ਜਾਂਦੇ?
ਕੰਮ ਬਹੁਤ ਵਧੀਆ ਵੀਰ ਜੀ ਚੱਲਦਾ, ਬਹੁਤ ਵਧੀਆ। ਬਾਬੇ ਨਾਨਕ ਦੀ ਕਿਰਪਾ ਵੀ ਆਖੀ ਚੱਲੀ ਜਾਂਦਾ ਵਧੀਆ।
ਉਦੋਂ ਹਰਿਆਣੇ ਤੋਂ ਫਿਰਦੇ ਫਿਰ
ਹਾਂਜੀ ਹਾਂਜੀ, ਉਹਦੇ ਲੈ ਗਏ ਹਾਂਜੀ ਹਾਂਜੀ ਤੁਹਾਡੇ ਯਾਰ ਵੀ ਮਿਲੇ ਸੀ ਉੱਥੇ ਹਨਾ, ਉੱਥੇ ਤੁਹਾਡੇ ਨਾਲ ਗੱਲ ਕਰਾਈ ਸੀ ਤੇ ਗਏ ਚਲੋ।
ਲੈ ਗਿਆ ਲੈ। ਹਾਂ ਮੈਨੂੰ ਦੱਸ ਦਿਓ ਜੀ। ਹਾਂ ਜੀ, ਵੇਖਿਆ ਜੀ ਉਹ ਵੇਖਿਆ ਫਿਰ ਮਾਲ ਲੈ ਕੇ ਦੇ ਕਿੰਨੇ ਲੈ ਕੇ ਦੇ?
ਹਾਂ, ਵੇਖ ਗਿਆ ਮਾਲ। ਹਾਂਜੀ ਹਾਂਜੀ, ਵੇਖ ਗਿਆ ਜੀ। ਉਹਨੂੰ ਚਾਰ ਲੈ ਆਏ ਵੇਖ ਗਏ ਸਾਰੇ।
ਚੰਗੀਆਂ ਝੋਟੀਆਂ
ਬਹੁਤ ਚੰਗੇ, ਬਹੁਤ ਚੰਗੇ, ਜ਼ਿਆਦਾ ਚੰਗੇ ਆ।
ਮਤਲਬ ਐਂ ਐਂ ਮਾਰਕੀਟ ਬਣ ਜਾਂਦੀ ਕਿ ਨਹੀਂ ਜੀ?
ਬਸ ਬਸ ਇਦਾਂ ਹੀ ਆ। ਹੁਣ ਜਾਇਆ ਨਹੀਂ ਗਿਆ, ਕੰਮ ਧੰਦੇ ਰੁੱਝੇ ਆ ਤੇ ਹੁਣ ਫਿਰ ਐਤਕੀ ਮਾਲ ਇੱਧਰੋਂ ਜਾਂਦਾ।
ਆ ਫਿਰ ਝੋਨਾ ਝੋਨਾ ਵੀ ਆ ਕੇ ਨਾ।
ਹਾਂਜੀ ਹਾਂਜੀ, ਤੇ ਇਹ ਕਰਕੇ ਹੁਣ ਇੱਧਰੋਂ ਮਿਲਿਆ ਮਾਲ।
ਅੱਜ ਫਿਰ ਬਾਈ ਜੀ ਕਿੰਨੀ ਆ
ਅੱਜ ਵੀਰ ਜੀ ਪੰਜ ਛੇ ਡੰਗਰ ਹੈਗੇ ਜੀ ਆਪਣੇ ਕੋਲ, ਤਿੰਨ ਮੱਝਾਂ ਜੇ ਤੇ ਦੋ ਵਹਿੜਾਂ ਜੇ।
ਸੂਈਆਂ ਗੱਭਣਾਂ?
ਨਹੀਂ, ਵਹਿੜਾਂ ਗੱਭਣਾਂ ਜੇ ਦੋਵੇਂ, ਤੇ ਮੱਝ ਮੱਝ ਇੱਕ ਸੂਈ ਜੇ ਤੇ ਦੋ ਗੱਭਣਾਂ।
ਅੱਛਾ ਨਹੀਂ ਸੂਈਆਂ। ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ,
ਇਹ ਜੀ ਹਾਂਜੀ
ਇਹ ਵੀਰ ਜੀ ਤੀਜਾ ਕੁ ਸੂਆ ਜੇ, ਸੂਈ ਆ ਤਾਜ਼ੀ, ਅੱਜ ਛੇ ਸੱਤ ਦਿਨ ਹੋ ਗਏ ਸੂਈ ਨੂੰ। ਉਹ ਮਗਰ ਕੱਟੀ ਆ ਨਾ, ਮਗਰ ਸਭ ਕੱਟੀ ਮਗਰ ਜੇ ਅਜੇ ਸੱਤਾਂ ਅੱਠਾਂ ਦਿਨਾਂ ਦੀ।
ਕੱਟੀ। ਹਾਂਜੀ
ਦੁੱਧ ਹੋਊਗਾ ਨੌ ਤੋਂ ਦਸ ਕਿਲੋ ਜੀ, ਨੌ ਦਸ ਦਸ ਕਿਲੋ ਲਾਗੇ, ਜਿਹੜਾ ਬੋਲਾ ਮਤਲਬ ਅੰਦਾਜ਼ਾ ਹੋਇਆ ਅਜੇ ਛੇਵਾਂ ਸੱਤਵਾਂ ਅੱਠਵਾਂ ਦਿਨ ਸੂਈ ਤੇ ਸੂਆ ਤੀਜਾ, ਕਾਲੀ ਇੱਕ ਰੰਗ, ਚੁਆਈ ਚੁਈ ਬਹੁਤ ਵਧੀਆ।
ਨੌ ਦਸ ਕਿਲੋ। ਹਾਂਜੀ ਹਾਂਜੀ ਬਿਲਕੁਲ। ਖੋਲੋ ਜੀ।
ਓਕੇ।
ਬਸ ਠੀਕ। ਲਓ ਜੀ ਵੇਖੋ ਕਰਾਂ ਕੱਟੀ ਮਗਰ ਆ ਕੇ ਨਾ।
ਹਾਂਜੀ, ਕੱਟੀ ਮਗਰ ਵੱਡੀ ਆ। ਮੈਂ ਅਜੇ ਸੂਈ ਤਾਂ ਜਾਈ ਕਰੋ ਹੈ। ਨਹੀਂ ਨਹੀਂ,
ਆਜੋ ਵਧੂ ਬਈ ਜਾ ਕਰੋ ਨਾ।
ਹਾਂਜੀ ਹਾਂਜੀ, ਵਧੂ ਵਧੂ।
ਕਿੰਨਾ ਕਰ ਦਿਓ ਜੀ ਇਹ?
ਉਹ ਦੇਖੋ, ਦੋ ਕਿਲੋ ਦੁੱਧ ਵਧਣਾ ਚਾਹੀਦਾ, ਦੋ ਕਿਲੋ ਵਧੂ, ਕੋਈ ਨਾਰਮਲ ਹੀ ਅਜੇ ਮਲਾ ਮੁਲਾ ਮਾਰ ਕੇ ਇਹਨਾਂ ਨੂੰ ਚਲੋ ਵਧਣਾ ਚਾਹੀਦਾ।
ਦੋ ਕਿਲੋ ਵਧੂ। ਬਿਲਕੁਲ ਬਿਲਕੁਲ ਜੀ ਬਿਲਕੁਲ।
ਵੱਡੀ ਆ, ਮੈਂ ਕਰਤੂਤ ਵਾਲੀ ਆ ਵੈਸੇ।
ਹਾਂਜੀ ਹਾਂਜੀ
ਬਾਕੀ ਚਲੋ ਦੁੱਧ ਸੇਵਾ ਦਾ, ਬਾਕੀ ਚਲੋ ਐਵੇਂ ਆਖੀਏ।
ਬਿਲ ਬਿਲਕੁਲ ਭਾਜੀ ਬਿਲਕੁਲ। ਹਾਂਜੀ
ਇਹਦੇ ਜੀ ਮੁੱਲ ਜਾਇਜ਼ ਆ, ਦੇ ਦੀ ਅੱਸੀ ਪਚਾਸੀ ਦੀ
ਜੇ ਜਲਨ ਦੇ ਛੋੜੇ ਕਰੋ ਬਸ।
ਥੋੜੀ ਹੋ ਗਈ। ਮੈਂ ਤਾਂ ਦੇ ਦੀ ਅੱਸੀ ਹਜ਼ਾਰ ਦਾ, ਪਝੱਤਰ ਹਜ਼ਾਰ ਦੇ ਦੀ। ਹਾਂ ਨਾ, ਉਹ ਚੋਂ ਛੋੜ ਕਰਾਂਗੇ।
ਛੋੜ ਹੀ ਪੰਜ ਸੌ ਖੁੱਲੀ ਕਰ ਦਿਓ।
ਚਲੋ ਕਰ ਦਾਂਗੇ, ਪੰਜ ਸੌ ਕਰ ਦਾਂਗੇ, ਕਰ ਦਾਂਗੇ। ਹੋਰ ਦੱਸੋ ਕੀ ਆ? ਕਰ ਦਾਂਗੇ ਪਝੱਤਰ ਹਜ਼ਾਰ, ਠੀਕ ਆ ਜੀ, ਬਿਲਕੁਲ ਜਾਇਜ਼ ਆ।
ਚਲੋ ਕੋਈ ਅੱਜ ਦੇ ਦੇ ਜਾਨ ਆਹ ਜੀ।
ਇਹ ਮੈਂ ਗੱਭਣ ਜੇ ਸੰਦੀਪ ਜੀ, ਇਹ ਮੈਂ ਮੰਡੀੋਂ ਆਈ ਜੀ, ਇਹ ਮੰਡੀੋਂ ਆਈ ਜੀ।
ਅੱਛਾ ਅਜੇ ਮੰਡੀ ਹੋਏਗੀ ਜੀ। ਠੀਕ ਆ
ਤੇ ਇਹਦੀ ਦੁੱਧ ਦੀ ਵੈਸੇ ਸਤਾਰਾਂ ਕਿਲੋ ਦੀ ਪਿੱਛੋਂ ਗਰੰਟੀ, ਪਰ ਆਪਾਂ ਨੇ ਤੇ ਆਪਾਂ ਪੰਦਰਾਂ ਕਿਲੋ ਦੀ ਦੇ ਕੇ ਭੇਜਾਂਗੇ ਇੱਥੋਂ।
ਠੀਕ ਆ।
ਪਿੱਛੋਂ ਸਤਾਰਾਂ ਦੀ ਗਰੰਟੀ ਆ ਜੀ, ਆਪਾਂ ਪੰਦਰਾਂ ਕਿਲੋ ਦੇ ਕੇ।
ਹਾਂਜੀ ਹਾਂਜੀ
ਵੇਖੋ, ਮੈਂ ਅਜੇ ਅਜੇ ਮੈਨੂੰ ਪਤਾ ਹੀ ਕੋਈ ਨਹੀਂ ਉੱਥੋਂ ਦੇ, ਮੈਂ ਪਤਾ ਨਹੀਂ ਕੋਈ, ਤੇ ਪੰਦਰਾਂ ਕਿਲੋ ਦੀ ਗਰੰਟੀ ਦੇ ਕੇ ਘੱਲਾਂਗੇ ਜੀ, ਉਹ ਨਹੀਂ ਗੱਲ।
ਨਹੀਂ ਹੂੰ ਅੱਛਾ ਜੀ ਖੋਲੋ ਜੀ ਇਹ ਵੀ।
ਹਾਂ, ਇਹਦੀ ਦੁੱਧ ਇਹ ਟਿੱਪਣ ਕਿਤੇ ਕੱਲ੍ਹ ਨੂੰ ਕਰਨਾ ਵੇ, ਬਹੁਤ ਕਰਤੂਤ ਵਾਲੀ ਮੈਂ ਵਾ। ਬਾਕੀ ਐਸ ਸਿੰਘ ਦੀਆਂ ਮਈਆਂ ਦੁੱਧ ਬਹੁਤ ਦਿੰਦੀਆਂ ਵਾ, ਇਹ ਸਿੰਘ ਦੀਆਂ ਮਈਆਂ ਦੁੱਧ ਜ਼ਿਆਦਾ ਦਿੰਦੀਆਂ ਜੇ ਕਿਤੇ ਵੀ ਇਹਦੇ ਪ੍ਰਸਾਰ।
ਹਾਂ ਨਹੀਂ ਬਿਲਕੁਲ ਯਾਰ ਯਾਰ ਬਿਲਕੁਲ ਐਂ ਹੀ ਹੈ ਜੀ।
ਹਾਂਜੀ, ਇਹ ਸਿੰਘ ਵਾਲੇ ਦਾ ਵੇਖੋ ਲੇਵਾ, ਵੇਖੋ ਕਿਤੇ ਗਾਈਆਂ ਵਾਲਾ ਲੇਵਾ, ਗਾਈਆਂ ਵਾਲਾ ਲੇਵਾ ਲੱਗਾ ਜੀ।
ਲੇਵਾ ਲੇਵਾ ਬੜਾ
ਅਜੇ ਮੈਂ ਉਹਨੂੰ ਸੂਟ ਦਾ ਨਹੀਂ ਪਤਾ ਕੋਈ।
ਬਿਲਕੁਲ ਭਾਜੀ ਬਿਲਕੁਲ। ਆ ਜਾਓ ਜੀ।
ਬਾਕੀ ਹਾਂਜੀ
ਅਜੇ ਉਤਰ ਕੇ ਸੂਬੇ ਦਾ ਆਪਾਂ ਕਹਿ ਸਕਦੇ, ਪਰ ਅਜੇ ਮੈਂ ਨੂੰ ਪਤਾ ਕੁਛ ਨਹੀਂ ਗਾ ਜੀ।
ਬਿਲਕੁਲ ਜੀ।
ਅਜੇ ਦੋ ਦਿਨ ਜਿਹੜੇ ਆ ਮੇਰੇ ਹਿਸਾਬ ਨਾਲ ਦਸ ਗਿਆਰਾਂ ਤਰੀਕ ਨੂੰ ਦਿਨ ਪੂਰੇ ਦੱਸੇ ਹੁੰਦਾ ਉਹਨਾਂ ਨੇ, ਤੇ ਪਰ ਚਲੋ ਸੂ ਵੀ ਸਕਦੀ ਅੱਗੋਂ ਆਪਾਂ ਕਹਿ ਬਣੀ ਆ ਵੈਸੇ ਮੈਂ ਥੋੜੀ, ਇਹ ਨਹੀਂ ਗੱਲ ਕੋਈ।
ਹੂੰ ਹਾਂਜੀ ਹਾਂਜੀ।
ਬਾਕੀ ਦੁੱਧ ਦਾ ਤੇ ਬੜੀਆ ਗਰੰਟੀ ਹੈਗੀ। ਹਾਂਜੀ ਸੰਦੀਪ ਜੀ, ਇਹ ਵੀ ਜਾਇਜ਼ ਹੀ ਆ, ਜ਼ਿਆਦਾ ਨਾ ਕਰੀਏ। ਮੈਂ ਦੇਖ ਤੀਹ ਦੀ ਉਹਦਾ ਦੇ ਦਈਏ ਪੰਜੀ ਦੀ ਛੋੜ ਕਰੀਏ ਇੱਕ ਵੀਹ ਦੀ, ਇੱਕ ਹਜ਼ਾਰ ਛੋੜ।
ਇੱਕੋ ਹੀ ਛੋੜ ਹੀ ਕਰਨੀ ਬਸ, ਛੋੜ ਹੀ ਕਰੀਏ। ਇੱਕ ਵੀਹ ਦੀ, ਚਲੋ ਇੱਕ ਉੱਨੀ ਦੀ, ਠੀਕ।
ਠੀਕ ਹੈ ਜੀ, ਪੰਦਰਾਂ ਕਿਲੋ ਦੀ ਗਰੰਟੀ ਨਾਲ ਭੇਜਾਂਗੇ ਮੈਂ। ਠੀਕ ਹੈ ਜੀ, ਬਿਲਕੁਲ ਜਾਇਜ਼।
ਚਲੋ ਠੀਕ ਠੀਕ ਹੈ। ਤੇ ਆ ਜੀ
ਇਹ ਦੂਜਾ ਸੂਆ ਜੀ।
ਝੋਟੇ ਦੇ ਸਿੰਘ ਵੇਖੋ ਹੈ
ਹਾਂਜੀ, ਸਿੰਘ ਵੇਖੋ, ਬਰੀਕੀਆਂ ਵੇਖੋ ਪਹਿਲੋਂ ਇਹਦੀਆਂ। ਅਜੇ ਦੰਦਾ ਜੇ ਜੀ ਨਾਲੇ।
ਬੰਦਾ ਜੀ ਹਾਂਜੀ ਚਾਰ ਇਹ ਵੀ ਸਵਾਦ ਹੀ ਹੈ ਨਾ ਜੀ।
ਹਾਂਜੀ, ਚਾਰ ਦੰਦ ਜੀ, ਚੌਗੀ ਹੈ ਜੀ। ਖੀਰੀ ਸੂਈ ਆ, ਇਹ ਚੌਗੀ ਜੇ, ਮੂੰਹ ਦੰਦੜ ਜੇ ਝੋਟੀ।
ਛੱਡ ਦੇ ਦੂਜਾ ਸੂਆ।
ਹਾਂਜੀ, ਲੇਵਾ ਵੇਖੋ ਨਾਲੇ ਦਾ।
ਲਓ ਜੀ, ਬਹੁਤ ਵਧੀਆ ਗੱਬਣੀ ਹੈ ਨਾ ਜੀ।
ਹਾਂਜੀ, ਗੱਭਣ ਆ, ਗੱਭਣ ਆ ਜੀ।
ਬੋਲੋ ਜੀ ਫਿਰ ਵੀ ਆ ਤਾਂ ਵਹਿੜਾ ਬੜੀ ਨਸਲ ਵਾਲੀ ਕੱਢ ਪੈਂਦੇ।
ਵਹਿੜਾਂ ਤਾਂ ਬਹੁਤ ਵੱਡੀਆਂ ਸ਼ੈੱਡ ਵਾਲੀਆਂ ਲਿਆਂਦੀਆਂ, ਵੱਡੀਆਂ ਜ਼ਿਆਦਾ।
ਲਓ ਜੀ, ਇਹ ਵੀ ਦੇਖ
ਚੱਲ ਚੱਲ ਚੱਲ।
ਭਾਜੀ, ਕਿੰਨਾ ਕਰਦੀ ਦੁੱਧ ਹੁਣ?
ਦੁੱਧ ਵੀਰ ਜੀ ਵੇਖੋ ਦਸ ਹਜ਼ਾਰ ਕਿਲੋ ਆਂਦੇ ਚੋਇਆ ਪਹਿਲਾਂ ਦੁੱਧ ਦਸ ਕਿਲੋ, ਹੁਣ ਪਤਾ ਬਾਰਾਂ ਕਰਦੀ ਕਿ ਗਿਆਰਾਂ ਕਰਦੀ, ਇਹ ਨਹੀਂ ਆਪਾਂ ਕਹਿ ਸਕਦੇ ਕੋਈ।
ਹੂੰ
ਹਾਂਜੀ, ਤੋੜਦਾ ਲੰਮੀ, ਤੋੜਦਾ ਮਣੀ, ਮੈਂ ਲੰਮੀ ਤੋੜਦਾ ਪੂਰਾ ਦੂਸਰੀ ਪਾਸੇ ਵਿਖਾ ਦਿਆ ਕਰਾਂ।
ਆ ਜਾਓ ਜੀ। ਹਾਂਜੀ, ਝੋਟੀ ਸੋਹਣੀ ਹੈ ਜੀ।
ਹਾਂਜੀ ਹਾਂਜੀ
ਹਾਂਜੀ,
ਸੰਦੀਪ ਜੀ, ਮੁੱਲ ਤੇ ਇਹਦਾ ਨੱਬੇ ਕਰਦੇ ਆ ਤੇ ਦੇ ਦਈਏ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਜਾਇਜ਼ ਹੀ, ਜ਼ਿਆਦਾ ਨਹੀਂ ਝੋਟੀ, ਦੁੱਧ ਵਾਲੀ ਝੋਟੀ, ਬਰੀਕੀਆਂ ਵਾਲੀਆਂ।
ਦਸ ਹਜ਼ਾਰ ਦੀ
ਬਾਕੀ ਤੁਸੀਂ ਦੱਸ ਦਿਓ, ਬਾਕੀ ਤੁਸੀਂ ਦੱਸ ਦਿਓ।
ਛੋੜ ਹੀ ਕਰੋ। ਨਹੀਂ, ਤੁਸੀਂ ਦੱਸ ਦਿਓ।
ਬਿਆਸੀ ਹਜ਼ਾਰ। ਠੀਕ ਹੈ ਜੀ, ਬਿਆਸੀ ਹਜ਼ਾਰ ਦੀ।
ਜਾਂ ਪੰਜ ਸੌ ਹੀ ਛੋੜ ਹੈ ਨਾ ਜੀ।
ਹਾਂ, ਜਾਇਜ਼।
ਚਲੋ ਜਾਂ ਦੋ, ਠੀਕ ਆ। ਇਹ ਵੀ ਕੱਪੜਾ ਦੋਵੇਂ ਬੇੜਾ
ਇਹ ਵੀ ਗੱਭਣ ਜੇ, ਇਹ ਸ਼ੈੱਡ ਤੋਂ ਲਈਆਂ ਦੋਵੇਂ ਵੀਰ ਜੀ ਵੜਾ।
ਇੱਕੋ ਕਰ ਲੈਣੀ ਆ।
ਹਾਂਜੀ, ਨਹੀਂ ਸ਼ੈੱਡ ਤੋਂ ਲਈਆਂ ਆਪਾਂ।
ਅੱਛਾ
ਹਾਂਜੀ, ਤੇ
ਭਾਜੀ, ਕਿੰਨੇ ਗਰੰਟੀ ਦੁੱਧ ਦੀ?
ਦੁੱਧ ਦੀ ਭਾਜੀ ਇਹਦੇ ਕੋਲ ਵੀਹ ਕਿਲੋ ਦੀ ਗਰੰਟੀ ਹੈ ਜੀ, ਵੀਹ ਕਿਲੋ।
ਅੱਛਾ, ਵੀਹ ਕਿਲੋ ਦੀ ਯਾਰ ਚੰਗੀ ਹੈ ਨਾ ਜੀ।
ਹਾਂਜੀ,
ਲਓ ਜੀ, ਇਹ ਵੀ ਦੇਖੋ ਚੰਗਾ। ਚਲੋ ਥਾਣ ਤੋਂ ਨਾੜਾ ਨੂੜਾ ਦਾ ਖਾ ਕਰੇ ਪੰਜ ਪੰਜ ਦੁੱਧ ਵਾਲੀ ਆ। ਹੋਰ ਲੈ ਜੀ, ਲੈ ਹੋਣਾ ਹੈ ਵੀ ਬੜਾ ਸੋਹਣਾ।
ਅਜੇ ਟਾਈਮ ਲੈਂਦੇ ਦਸ ਬਾਰਾਂ ਦਿਨ। ਬਾਕੀ ਠੰਡੀ ਧੀਰੀ, ਜਿੰਨਾ ਮਰਜ਼ੀ ਥੱਲੇ ਬੈਠੇ ਰਹੋ।
ਹਾਂਜੀ, ਬਿਲਕੁਲ ਬਿਲਕੁਲ ਜੀ। ਆ ਜਾਓ ਜੀ। ਚਲੋ ਵੀਹ ਕਿਲੋ ਹੀ ਮੰਨੇ ਆ ਜੀ, ਹੈ ਨਾ ਜੀ।
ਹਾਂਜੀ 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 ਵੀਹ ਕਿਲੋ ਚਵਾਇਆ ਜੀ, ਵੀਹ ਕਿਲੋ ਚਵਾਇਆ, ਚਲੋ ਵੱਧ ਘੱਟ ਦੇ ਸਕਦੀ, ਚਲੋ ਉਹ ਨਹੀਂ ਗੱਲ ਕੋਈ, ਪਰ ਆਪਾਂ ਵੀਹ ਕਿਲੋ ਦੀ ਗਰੰਟੀ ਦਿੰਦੇ ਹਾਂ ਜੀ।
ਹਾਂਜੀ, ਹਾਂ, ਬਸ ਬਸ।
ਉਹ ਨਹੀਂ ਗੱਲ।
ਹਾਂਜੀ,
ਸੰਦੀਪ ਜੀ, ਇਹਦਾ ਵੀ ਮੁੱਲ ਜਾਇਜ਼ ਹੀ ਆ, ਦੇ ਦਈਏ ਨੱਬੇ ਹਜ਼ਾਰ ਦੀ।
ਜੈ ਜੀ।
ਜਾਇਜ਼ ਜੀ, ਪਚਾਸੀ।
ਚਲੋ ਠੀਕ ਠੀਕ।
ਠੀਕ ਆ।
ਲਓ
ਹੋਰ ਛੋੜ ਕਰ ਦਾਂਗੇ ਥੋੜੀ ਬਹੁਤੀ, ਕਰ ਦਾਂਗੇ ਮਾਨਤਾਨ ਮੌਕੇ ਤੇ। ਬਿਆਸੀ ਦੀ ਦੇ ਦਾਂਗੇ ਹੋਰ, ਠੀਕ ਆ, ਬਿਲਕੁਲ ਜਾਇਜ਼ ਬਿਆਸੀ ਦੇ ਦਾਂਗੇ।
ਚਲੋ ਬਿਆਸੀ ਹਜ਼ਾਰ ਜੀ ਬਸ ਠੀਕ। ਤੇ ਆਹ ਜੀ ਆਹ ਨਮੂਨਾ
ਇਹ ਨਮੂਨਾ ਜੀ ਜ਼ਿਆਦਾ ਟੌਪ ਦਾ ਜੇ, ਜ਼ਿਆਦਾ ਨਖਰਾ ਜੀ। ਵੇਖੋ ਮਾੜਾ ਜਿਹਾ ਲਾਗੇ ਹੋ ਕੇ ਵੇਖੋ ਵੀ ਕੱਦ ਦਾ ਕਿੰਨਾ, ਉਹ ਸਵਾ ਛੇ ਫੁੱਟ ਹੈਗਾ ਜੀ।
ਵਾਕਿਆ
ਦੂਜਾ ਸੂਆ ਜੇ,
ਨਸਲ ਨਸਲ ਬੜੀ ਜੀ।
ਨਸਲ ਬਹੁਤ ਜ਼ਿਆਦਾ ਥੋੜੀ ਵੀ ਨਹੀਂ ਜੀ।
ਹਾਂਜੀ ਭਾਈ, ਦੂਜਾ ਸੂਆ ਜੀ ਉਹ ਨਸਲ।
ਦੂਜਾ ਸੂਆ ਜੇ। ਹਾਂਜੀ, ਦੂਜਾ ਸੂਆ ਭਾਜੀ। ਹਾਂਜੀ, ਦੁੱਧ ਕੱਢਦੀ ਆ, ਉਹਨੇ ਪਹਿਲੇ ਨੇ ਕੱਢਿਆ ਤੀਹ ਬੱਤੀ ਕਿਲੋ, ਹੁਣ ਦੂਜਾ ਸੂਆ ਵੇਖੋ ਕਿੰਨਾ ਕੱਢਦੀ।
ਅੱਛਾ, ਨਹੀਂ ਮੈਂ ਬੈੜ ਬਹੁਤ ਚੰਗੀ।
ਆਪਾਂ ਕਹਿ ਨਹੀਂ ਸਕਦੇ ਉਹ
ਇਹ ਕਿੰਨਾ ਟਾਈਮ ਲੱਗੂ ਜੀ?
ਟਾਈਮ ਬਸ ਲੈ ਜੂ ਦਸ ਬਾਰਾਂ ਦਿਨ ਦਾ, ਲੈ ਜੂ ਦਸ ਬਾਰਾਂ ਦਿਨ।
ਹਾਂਜੀ, ਬਾਕੀ ਬੜਾ ਬੈੜ।
ਕੱਦ ਬੜਾ ਹੋਰ ਰੁਕੋ, ਬਾਕੀ ਠੰਡੀ ਧੀਰੀ, ਕੋਈ ਗੱਲ ਨਹੀਂ, ਜਿਹਦੀ ਮਰਜ਼ੀ ਬੈਠੇ ਰਹੋ ਥੱਲੇ।
ਹੂੰ, ਹੋਰ ਜੀ ਨੂੰ ਵੀ ਦੋ ਗਾਵਾਂ ਜਿਹੜੀ ਗਾਂ ਹੈ।
ਹਾਂਜੀ
ਹੋਰ ਕਿੰਨੇ ਟਾਈਮ ਦਸ ਲੈ ਜੂ ਬਟਾ ਜੀ? ਹਾਂਜੀ, ਦਸ ਲੈ ਜੂ।
ਹਾਂਜੀ, ਟਾਈਮ ਲੱਗ ਰਹਿੰਦਾ ਜੀ।
ਲਓ ਜੀ, ਵੇਖੋ ਕਰਾ ਦੇ, ਇਹਦਾ ਵਾਕਈ ਸ਼ਿੰਗਾਰ ਹੀ ਹੈ ਜੀ ਘਰ।
ਹਾਂਜੀ ਹਾਂ
ਦੋ ਹਜ਼ਾਰ ਗਾੜ ਬਹੁਤ ਚੰਗੀ
ਹਾਂਜੀ, ਦੁੱਧ ਚਾਲੀ ਪਲੱਸ ਜਾਊਗਾ।
ਨਾ। ਇੱਧਰ ਤੋਰੋ ਲੰਮੀ ਲੈ ਚਲੋ, ਇੱਧਰ ਇੱਧਰ ਲੈ ਚਲੋ। ਆ ਜਾਓ ਰਾਮਣਾ, ਲਿਆਓ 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 ਲਿਆਓ, ਆ ਜਾਓ। ਜਾਂ ਪੁੱਛਾਂਗੇ ਟੀਕਾ ਭਰਾਈ ਇਹਨੂੰ ਕਿਹੜਾ
ਹਾਂਜੀ ਹਾਂਜੀ। ਇਹ A B S ਦਾ ਐਵਰੈਸਟ ਸੀਮਨ ਲੱਗਾ, ਐਵਰੈਸਟ ਸੀਮਨ।
ਐਵਰੈਸਟ। ਵਾਹ, ਟੈਕਸੀ ਵੀ ਲੱਗੇ ਦੂਜਾ ਹੀ ਹੈ ਜੀ ਟੈਕਸ ਬੱਚੀ ਆਊ ਫਿਰ ਤਾਂ।
ਸੈਕਲ ਸੈਕਲ ਹਾਂਜੀ, ਵੱਛੀ ਆਊਗੀ, ਬਾਕੀ ਸੈਕਲ ਸੀਮਨ ਦਾ, ਬਾਕੀ ਪਰਮਾਤਮਾ ਜਾਣਦਾ ਜੀ।
ਹਾਂ, ਇਹ ਵੀ ਗੱਲ ਸਹੀ ਗੱਲ ਆ।
ਇਹ ਮੇਰਾ ਆਦੇ ਹੱਸ ਵਾਸੇ ਸਾਰਾ ਕਿ ਨਹੀਂ।
ਬਾਕੀ ਦਸਾਂ ਵੱਛੀਆਂ, ਦਸਾਂ ਵੱਛੀਆਂ ਪਿੱਛੇ ਇੱਕ ਵੱਛਾ ਦਿੰਦੀ ਵੀ ਆ ਹਰ ਕੋਈ।
ਹਾਂ, ਤੇ ਬਾਕੀ ਸੰਦੀਪ ਜੀ ਗੱਲ ਇਹ ਆ ਵੀ ਉਹ ਵਾਂਡੇ ਨੂੰ ਪਾ ਬੈਠੇ ਦੂਜਾ ਉਹ ਚੱਕੀ ਵਾਲਾ, ਉਹਦਾ ਭਾਲ ਥੋੜੀ ਜਿਹੀ ਜ਼ਰੂਰ ਕਰ ਗਈ ਆ।
ਹਾਂ, ਅੱਛਾ, ਹਾਂ
ਭਾਲ ਇੱਕ ਸਾਈਡ ਤੇ ਥੋੜੀ ਜਿਹੀ ਜ਼ਰੂਰ ਹੈਗੀ ਆ। ਬਾਕੀ ਉਹ ਪੱਠੇ ਖਾਂਦੇ ਨਹੀਂ, ਉਪਰਾ ਕਰਦੀ ਤੇ ਵੰਡ ਸੁੱਟਤਾ ਇਹਨੇ ਰਾਤੀ ਜ਼ਿਆਦਾ, ਤੇ ਉਹਦੇ ਵਿੱਚ ਗੁੜ ਗੜ ਸੀਰਾ ਸਾਰਾ ਪਾਇਆ ਹੁੰਦਾ ਜੀ।
ਹਾਂਜੀ,
ਸੰਦੀਪ ਜੀ ਵੇਖ ਲਓ ਜਿੰਨੇ ਘਰ ਹੈਗੀ ਦੇ ਦਿੰਦੇ। ਬਾਹਰ ਤਾਂ ਸਵਾ ਦੋ ਲੱਖ ਦੀ ਉਹਦਾ ਵੇਖੀ ਉਹ ਪਰ ਹੈਗੀ ਵੀ ਜਾਂਦਾ ਵੈਸੇ ਤੇ, ਪਰ ਆਪਾਂ ਚਲੋ ਕੋਈ
ਆ ਵੇਖਿਆ ਹੈਗੀ ਵੀ ਹੈ ਜੀ ਵੀ। ਹਾਂ, ਵੇਖ।
ਇਹ ਜਦੋਂ ਤਿੰਨਾਂ ਚੌਂ ਮਹੀਨੇ ਸੂਈ, ਉਦੋਂ ਅਠਾਈ ਕਿਲੋ ਦੁੱਧ ਅਸੀਂ ਆਪਣੇ ਹੱਥੀਂ ਚੋਇਆ ਸੀ।
ਗੱਲ ਨਹੀਂ। ਆਪਾਂ ਅਠਾਈ ਕਿਲੋ ਦੁੱਧ ਮੈਂ ਤੋਕੜ ਕੋ ਚੋਇਆ ਤੇ ਜਾ ਕੇ ਤੇ ਉਦਣ ਦਿੰਦੇ ਸੀਗੇ ਤੇ ਉਦਣ ਲੱਖ ਤੋਂ ਟੁੱਟਦੇ ਨੇ ਬੰਦੇ, ਤੇ ਆਂਦੇ ਬੱਚਾ ਮਰ ਗਿਆ ਉਹਦਾ।
ਅੱਛਾ,
ਤੇ ਮੈਂ ਕਿਹਾ ਜਿਹਦਾ ਕੌਣ ਦੀ ਸੂਈ ਆ ਤਾਂ ਆਪਾਂ ਨਹੀਂ, ਚਲੋ ਨਹੀਂ, ਉਦੋਂ ਲੱਖ ਦੇ ਵੀ ਟੁੱਟਦੇ ਬੰਦੇ।
ਹਾਂ ਹਾਂਜੀ,
ਤੇ ਬਾਕੀ ਵੈੜ ਵੱਡੀ ਆ, ਅਠਾਈ ਕਿਲੋ ਦੁੱਧ ਉਦੋਂ ਹੈਗਾ ਹੈਗਾ। ਹੁਣ ਚਾਲੀ ਪਲੱਸ ਜਾਊਗੀ ਅੱਜ ਮੇਰੇ ਹਿਸਾਬ ਨਾਲ।
ਹੂੰ,
ਤੇ ਅੱਗੇ ਵੇਖੋ ਹੁਣ ਗਾੜੀ
ਤਾਜ਼ੀ ਨੇ ਮੇਰੇ ਕੋਲ ਚੌਂਤੀ ਕਿਲੋ ਦੁੱਧ ਦਿੱਤਾ ਉਹਨੇ ਸੂਈ ਤੇ।
ਕਿੰਨੇ ਦੇ ਦਈਏ ਦੱਸੋ।
ਦੱਸ ਦੋ।
ਦੱਸ ਦੋ ਤੁਸੀਂ ਵੀ ਸਿਆਣੇ, ਵੇਖੀ ਜਾਓ, ਅਸੀਂ ਜ਼ਿਆਦਾ ਨਾ ਮੰਗ ਲਈਏ ਕਿਤੇ। ਵੇਖੋ ਲਾ ਗਿਆ ਵੇਖ
ਨਹੀਂ ਬੈਠ ਦੇਖੀਏ ਤਾਂ ਮੇਰਾ ਦਿੰਦਾ ਨਹੀਂ ਹੋਣਾ ਕਹਿਣਾ।
ਦਵਾਂਗੇ ਜਾਇਜ਼, ਬਿਲਕੁਲ ਆਪਾਂ ਜਾਇਜ਼ ਲਈ ਜਾਇਜ਼ ਦਵਾਂਗੇ।
ਜੈ ਜੀ।
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਦੋ ਲੱਖ ਕਰ ਦਈਏ ਇਹਦਾ, ਦੇ ਦੀ ਇੱਕ ਅੱਸੀ ਦੀ।
ਹਾਂ,
ਤੁਸੀਂ ਦੱਸ ਦਿਓ, ਤੁਸੀਂ ਦੱਸ।
ਛੋਟ ਛਾਟ ਕਰ ਦੋ ਜੀ, ਕਿੰਨੀ ਕਰਨੀ
ਨਹੀਂ ਛੋੜ ਕਰਾਂਗੇ ਖੁੱਲੀ।
ਦੱਸ ਦੋ, ਖੁੱਲੀ ਕਰ ਦੋ ਛੋਟ।
ਕਿੰਨੀ ਕਰ ਦਈਏ ਖੁੱਲੀ ਦਾ?
ਨਾ ਠੀਕ ਡਾ ਰਹੀ ਹੈ ਆਪਣਾ।
ਨਹੀਂ ਲੀਡ ਆ ਦਈਏ ਇੱਕ ਸੱਠ ਦੀ।
ਨਹੀਂ ਨਹੀਂ ਹੈ ਜਾਣ ਦੀ ਡੇਢ ਦੀ, ਜਾਣ ਦੋ, ਜਾਣ ਦੋ ਡੇਢ ਦੀ।
ਇੱਕ ਸੱਠ ਦਾ। ਹਾਂਜੀ, ਨਹੀਂ, ਡੇਢ ਜ਼ਿਆਦਾ ਹੋ ਜਾਣਾ, ਇੱਕ ਸੱਠ ਦੀ
ਹੈ। ਚਲੋ ਕਰਦੇ, ਬਾਕੀ ਕਰਦੇ ਮੌਕੇ ਤੇ ਗੱਲ, ਬਾਕੀ ਮੌਕੇ ਤੇ ਮਾਨਤਾਨ ਕਰਦਾ, ਪਰ ਵੈੜ ਵੇਖ ਲੈ, ਪੂਰਾ ਸਿਰਾ ਪੀਸ ਆ।
ਕਰਦਾ ਕੋਈ ਨਹੀਂ, ਕਰਦਾ ਜਿੱਦਾਂ ਕੋਈ ਹੋ ਜਾਊਗਾ। ਕੱਦ ਵੇਖ ਲਓ ਵੈੜ ਦਾ ਕਰੀ।
ਹਾਂ, ਇਹ ਵੀ ਸੱਜਣੇ, ਇਹ ਵੀ ਬੜੇ ਛੋ ਵੱਡੇ ਹੱਥ ਦੇ ਆਣੀ, ਕੈਂਟਰ ਦੀ ਆਣੀ ਆ।
ਆ ਵੇਖੋ ਭਾਜੀ, ਹੱਥ 'ਚ ਨਹੀਂ ਆਉਂਦੀ ਇਹ,
ਕੈਂਟਰ ਜਾਣੀ ਜੀ।
ਨਹੀਂ ਆ, ਨਹੀਂ ਆਣੀ ਆ ਜੀ, ਆਣੀ।
ਹੱਥ 'ਚ ਆਉਂਦੀ ਨਹੀਂ, ਵੱਡੀ ਗੱਡੀ ਤੇ ਜਾਣੀ ਹੈਗੇ। ਜੇ ਆਪਾਂ ਆਖੀਏ ਹੱਥ 'ਚ, ਹੱਥ 'ਚ ਨਹੀਂ ਕਰ ਸਕਦੇ ਇਹਨੂੰ।
ਹਾਂ, ਕੈਂਟਰ ਬਾਈ ਨੇ ਕਰਾ ਦੇਣਗੇ, ਕੋਈ ਨਹੀਂ।
ਹਾਂਜੀ ਹਾਂਜੀ, ਛੱਡਦਾ ਛੱਡਦਾ, ਜ਼ਰੂਰ ਜ਼ਰੂਰ ਛੱਡਾਂਗੇ, ਕਰਾਂਗੇ ਕਰਾਂਗੇ।
ਚਲੋ ਕਿਰਾਇਆ ਕਰੂ ਛੱਡ ਦੇ ਵਿੱਚ, ਫਿਰ ਕੋਈ ਕਰ ਦੇਣਗੇ, ਕੋਈ ਕਰ ਦੇਣਗੇ। ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ, ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਬਾਈ ਜੀ? ਆਰਾ ਪੂਰੀ ਤਸੱਲੀ ਨਾਲ।
ਹਾਂਜੀ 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 ਹਾਂਜੀ।
ਚਲੋ ਬੋਲੋ ਨੰਬਰ ਜੀ।
ਨੰਬਰ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ, ਤੇ ਮੋਬਾਈਲ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਤੇ ਸੱਠ ਚਾਰ ਇਕਾਨਵੇਂ। ਦੂਜਾ ਹੈਗਾ ਜੀ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ।
ਸਤਿ ਸ਼੍ਰੀ ਅਕਾਲ।